ਮਨਰੇਗਾ ਦੇ ਕੰਮ ਤੇ ਡਾਕਾ ਮਾਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!
ਪ੍ਰਧਾਨ ਜੀ, ਅੱਜ ਤੁਸੀਂ ਡੀਸੀ ਦਫਤਰ ਬਰਨਾਲਾ ਵਿਖੇ ਮਜ਼ਦੂਰਾਂ ਨੂੰ ਨਾਲ ਲੈ ਕੇ ਧਰਨਾ ਦਿੱਤਾ, ਕੀ ਕਹਿਣਾ ਚਾਹੋਗੇ?
ਅੱਜ ਦਾ ਇਹ ਜਿਹੜਾ ਧਰਨਾ ਗਾ, ਮਜ਼ਦੂਰ ਵਿਰੋਧੀ ਜਿਹੜੀਆਂ ਨੀਤੀਆਂ ਮੋਦੀ ਸਰਕਾਰ ਲੈ ਕੇ ਆਈ ਹੈ, ਮਜ਼ਦੂਰਾਂ ਦੇ ਰੁਜ਼ਗਾਰ ਖੋਹਣ ਵਾਲਾ ਇੱਕ ਤਾਂ ਇਹਨਾਂ ਨੇ ਜਿਹੜਾ ਕਾਨੂੰਨ ਬਣਾਇਆ ਜੀ ਰਾਮ ਜੀ, ਜਾਣੀ ਕਿ ਉਹਦੇ ਵਿੱਚ ਐਕਟ ਦੀ ਥਾਂ ਤੇ ਮਿਸ਼ਨ ਬਣਾਤਾ। ਮਿਸ਼ਨ ਦਾ ਮਤਲਬ ਬੜਾ ਸਾਫ਼ ਹੁੰਦਾ ਹੈ ਵੀ ਗਰੰਟੀ ਗਰੰਟੀ ਕੋਈ ਨਹੀਂ, ਸੈਂਟਰ ਸਰਕਾਰ ਦੀ ਇੱਛਾ ਤੇ ਨਿਰਭਰ ਕਰੂ ਕੰਮ ਦੇਣਾ ਕਿ ਨਹੀਂ ਦੇਣਾ। ਉਹ ਪਹਿਲਾਂ ਵਾਂਗੂ ਇੱਕ ਕੰਮ ਮੰਗਣ ਦਾ ਹੱਕ ਮਜ਼ਦੂਰਾਂ ਤੋਂ ਖੋਹਿਆ ਜਾਊਗਾ, ਇਸ ਕਰਕੇ ਉਹਦੇ ਖਿਲਾਫ। ਦੂਜਾ ਜਿਹੜਾ ਬਿਜਲੀ ਐਕਟ ਵੀਹ ਸੌ ਪੱਚੀ, ਜਿਹਦੇ ਤਹਿਤ ਜਿਹੜੀ ਪਹਿਲਾਂ ਬਿੱਲਾਂ ਦੇ ਉੱਤੇ ਸਬਸਿਡੀ ਮਿਲਦੀ ਸੀ, ਲੋਕਾਂ ਨੂੰ ਕੋਈ ਮੁਫਤ ਬਿਜਲੀ ਦੀ ਸਹੂਲਤ ਮਿਲਦੀ ਸੀ, ਉਹ ਖਤਮ ਕਰਕੇ ਜਿੰਨੀਆਂ ਮੰਨ ਲਓ ਜਿਹੜੇ ਵਪਾਰਕ ਵਰਤੋਂ ਵਾਸਤੇ ਬਿਜਲੀ ਵਰਤਦੇ ਨੇ, ਪਹਿਲਾਂ ਦਰਾਂ ਉਹਨਾਂ ਦੇ ਬਰਾਬਰ ਕੀਤੀਆਂ ਜਾਣਗੀਆਂ। ਇਸ ਤੋਂ ਬਾਅਦ ਜਿਹੜੇ ਸਮਾਰਟ ਮੀਟਰ ਲਾਏ ਜਾ ਰਹੇ ਨੇ, ਚਿੱਪ ਵਾਲੇ ਮੀਟਰ, ਹੁਣ ਜਿਵੇਂ ਆਪਣੇ ਮੋਬਾਈਲ ਫੋਨ ਦੇ ਉੱਤੇ ਆਪਾਂ ਰੀਚਾਰਜ ਕਰਦੇ ਹਾਂ, ਅਕਸਰ ਸਾਡੇ ਸਾਰੇ ਲੋਕਾਂ ਨੂੰ ਬਿਜਲੀ ਵਾਲੇ ਮੀਟਰ ਵੀ ਰੀਚਾਰਜ ਕਰਾਉਣੇ ਪਿਆ ਕਰਨਗੇ। ਉਸ ਹਿਸਾਬ ਨਾਲ ਬਿਜਲੀ ਕੰਪਨੀਆਂ ਦੀ ਮਰਜ਼ੀ ਹੋਊ, ਉਹ ਜਿੰਨੀਆਂ ਮਰਜ਼ੀ ਕੀਮਤਾਂ ਵਧਾ ਦੇਣ। ਜੇ ਤੁਸੀਂ ਰੀਚਾਰਜ ਕਰਾਓਗੇ ਤਾਂ ਤੁਹਾਡਾ ਪੱਖਾ ਚੱਲੂਗਾ, ਤਾਂ ਤੁਹਾਡਾ ਬੱਲਬ ਚੱਲੂਗਾ। ਇਸ ਤਰ੍ਹਾਂ ਕਰਕੇ ਜਿਹੜਾ ਬਿਜਲੀ ਐਕਟ ਵੀਹ ਸੌ ਪੱਚੀ ਹੈ, ਇਹ ਸਾਡੇ ਮਜ਼ਦੂਰਾਂ, ਆਮ ਲੋਕਾਂ, ਕਿਸਾਨਾਂ ਤੇ ਸਾਰੇ ਸਮਾਜ ਦੇ ਜਿਹੜੇ ਲੋਕ ਬਿਜਲੀ ਵਰਤਦੇ ਨੇ ਘਰੇਲੂ ਵਰਤੋਂ ਦੇ ਲਈ, ਉਹਨਾਂ ਸਾਰਿਆਂ ਤੇ ਬਹੁਤ ਵੱਡਾ ਬੋਝ ਪਾਉਣ ਜਾ ਰਿਹਾ ਹੈਗਾ। ਇਸ ਕਰਕੇ ਜੇ ਆਪਾਂ ਆਪਣੇ ਘਰਾਂ ਚੋਂ ਹਨੇਰਾ ਹੋਣ ਤੋਂ ਬਚਾਉਣਾ ਹੈ ਤਾਂ ਸਾਨੂੰ ਬਿਜਲੀ ਐਕਟ ਦੇ ਖਿਲਾਫ ਵੀ ਨਿੱਤਰਨਾ ਪਊਗਾ।
ਪੰਜਾਬ ਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਵਿਸ਼ੇਸ਼ ਸੈਸ਼ਨ ਬੁਲਾ ਕੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਾਂ ਮਨਰੇਗਾ ਕਾਨੂੰਨ ਦੇ ਖਿਲਾਫ ਕਹਿ ਲਓ ਮਤਾ ਪਾਇਆ ਹੈਗਾ, ਤੇ ਪੰਜਾਬ ਸਰਕਾਰ ਇਹ ਕਹਿਣਾ ਚਾਹ ਰਹੀ ਹੈ ਵੀ ਅਸੀਂ ਮਜ਼ਦੂਰਾਂ ਦੇ ਹਿਤੈਸ਼ੀ ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇੱਕ ਗੱਲ, ਅੰਕੜੇ ਦੇਖੋ ਪਹਿਲਾਂ। ਇਸ ਸਾਲ ਪੂਰੇ ਪੰਜਾਬ ਦੇ ਵਿੱਚ ਔਸਤ ਛੱਬੀ ਦਿਨ ਤੋਂ ਘੱਟ ਕੰਮ ਮਿਲਿਆ ਹਜੇ ਤੱਕ।
ਪਰ ਅਗਲੇ ਤਾਂ ਕਹਿੰਦੇ ਇੱਕ ਸੌ ਪੱਚੀ ਦਿਨ ਕਰਤਾ ਜਿਸ ਤਰ੍ਹਾਂ।
ਦੇਖੋ, ਕਹਿੰਦੇ ਜੇ ਇੱਕ ਸੌ ਪੱਚੀ ਨੇ, ਪਰ ਬਜਟ ਸੈਂਟਰ ਸਰਕਾਰ ਨੇ ਵੀ ਘਟਾਤਾ। ਪੰਜਾਬ ਸਰਕਾਰ ਦੇ ਖਿਲਾਫ ਮਤਾ ਲੈ ਕੇ ਆਈ ਹੈ। ਅਸੀਂ ਮਤੇ ਲੈ ਕੇ ਆਉਣ ਦਾ ਤਾਂ ਸਵਾਗਤ ਕਰਦੇ ਹਾਂ, ਪਰ ਦੂਜੇ ਪਾਸੇ ਪੰਜਾਬ ਸਰਕਾਰ ਵੀ ਜਿਹੜੇ ਮਜ਼ਦੂਰ ਵਿਰੋਧੀ ਕਾਲੇ ਕਿਰਤ ਕੋਡ ਨੇਗੇ, ਉਸ ਦੇ ਨਾਲ ਸਹਿਮਤੀ ਦਰਜ ਕਰਾ ਚੁੱਕੀ ਹੈ, ਉਸ ਦਾ ਇੱਕ ਨੋਟੀਫਿਕੇਸ਼ਨ ਜਾਰੀ ਕਰ ਚੁੱਕੀ ਹੈ। ਅੱਜ ਪੰਜਾਬ ਦੇ ਵਿੱਚ ਵੀ ਸਾਰੇ ਕਾਰਖਾਨੇ, ਫੈਕਟਰੀਆਂ ਤੇ ਹੋਰ ਥਾਵਾਂ ਦੇ ਉੱਤੇ ਮਜ਼ਦੂਰਾਂ ਤੋਂ ਬਾਰਾਂ ਘੰਟੇ ਕੰਮ ਲਿਆ ਜਾ ਰਿਹਾ ਹੈ। ਉਹਦੇ ਨਾਲ ਪੰਜਾਬ ਸਰਕਾਰ ਦੀ ਵੀ ਸਹਿਮਤੀ ਹੈ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਤੇ ਦੂਜੇ ਪਾਸੇ ਜਿਹੜਾ ਕਿਸਮ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਮਜ਼ਦੂਰ ਆਗੂ ਮੁਕੇਸ਼ ਮਕਲੌਦ ਨੂੰ ਜਿਵੇਂ ਇੱਕ ਬਹੁਤ ਵੱਡਾ ਅਪਰਾਧੀ ਹੋਵੇ, ਇਸ ਢੰਗ ਨਾਲ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ। ਨਰੇਗਾ ਦਾ ਕੰਮ ਲੈ ਕੇ ਰਹਾਂਗੇ।